ਸੋਸ਼ਲ ਮੀਡੀਆ ਤੇ ਤ੍ਰਿਲੋਕਪੁਰਾ ਕਪੂਰਥਲਾ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਤ੍ਰਿਲੋਕਪੁਰ ਵਿੱਚ ਰਹਿਣ ਵਾਲਾ ਇੱਕ ਪਰਿਵਾਰ ਟੀਨੇਨਾਂ ਦੀ ਛੱਤ ਹੇਠਾਂ ਰਹਿ ਰਿਹਾ ਸੀ ਤੇ ਉਹ ਪਰਿਵਾਰ ਗਰਮੀ ਵਿੱਚ ਪੱਖੀਆਂ ਝੱਲ ਤੇ ਰਾਤ ਨੂੰ ਮ- ਮੱਖੀ ਮੱਛਰਾਂ ਤੋਂ ਬਚਣ ਲਈ ਅੰਡਿਆਂ ਦੀ ਟਰੇਹਾਂ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਸੀ। ਦੱਸਣਾ ਬਣਦਾ ਹੈ ਕਿ ਬਿਜਲੀ ਬੋਰਡ ਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਿਹਾ ਸੀ ਕਿ ਉਸਦੇ ਘਰ ਦਾ ਬਿਜਲੀ ਦਾ ਵਾਲਾ ਮੀਟਰ ਲਗਾਇਆ ਜਾਵੇ। ਇਸ ਸੰਬੰਧੀ ਵੀਡੀਓ ਵਾਇਰਲ ਵੇਖ ਕੇ ਮੀਡੀਆ 'ਚ ਖਬਰ ਨਸ਼ਰ ਹੋਈ। ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਆਪਣਾ ਦੁੱਖ ਦਰਦ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰ ਬਲਜਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜਾ ਮਹੱਲਾ ਪੈਂਦਾ?
ਮਹੱਲਾ ਤਰਲੋਕਪੁਰਾ ਕਪੂਰਥਲਾ ਜੀ।
ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵੀਡੀਓ ਜਿਹੜੀ ਵਾਇਰਲ ਹੋਈ ਹੈ, ਤੇ ਉਹ ਸਾਰਾ ਕੀ ਮਾਮਲਾ ਕੀ ਹੈ?
ਮਾਮਲਾ ਇਹ ਆ ਸਰ, ਮੇਰੇ ਆ ਸਾਹਮਣੇ ਆ ਸੋਹਣ ਲਾ ਲਿਆ ਜੀ, ਪਿੱਛੇ ਆ ਵੱਡੀ ਸਾਰੀ ਕੋਠੀ ਜਿਹੜੀ, ਤੇ ਆ ਲਾਗੇ ਗਵਾਂਢੀ ਆ ਸੁਖਦੇਵ ਸਿੰਘ, ਤੇ ਆ ਲਾਗੇ ਆ ਸਾਹਮਣੇ ਘਰ ਹੈਗਾ ਵਾ ਗੋਗੀ। ਇਹ ਮੈਨੂੰ ਹਰਾਸਮੈਂਟ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਆ ਜੀ ਦੋ ਤਿੰਨ ਸਾਲ ਤੋਂ।
ਕਿਉਂ, ਕੀ ਕਾਰਨ ਕੀ?
ਇਹ ਸ਼ਿਕਾਇਤਾਂ ਮੇਰੀਆਂ ਬਹੁਤ ਜ਼ਿਆਦੀਆਂ ਕਰਦੇ ਆ। ਕਦੀ ਨਹਿਰ ਵਿਭਾਗ ਨੂੰ ਸ਼ਿਕਾਇਤਾਂ ਕਰਦੇ, ਕਦੀ ਬਿਜਲੀ ਬੋਰਡ ਨੂੰ ਸ਼ਿਕਾਇਤਾਂ ਕਰਦੇ। ਬਿਜਲੀ ਬੋਰਡ ਨੂੰ ਸ਼ਿਕਾਇਤਾਂ ਇਹਨਾਂ ਨੇ ਕਰਕੇ ਮੇਰਾ ਮੀਟਰ ਲਵਾ ਦਿੱਤਾ ਜੀ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਮੈਨੂੰ ਰਹਿੰਦੇ ਨੂੰ ਤੇ ਇੱਥੇ ਕਬਜ਼ੇ ਨੂੰ ਤਾਂ ਮੇਰੇ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ ਜੀ।
ਮਤਲਬ ਕਿ ਜਿੰਨਾ ਵੀ ਮੁਹੱਲਾ ਹੈਗਾ, ਸਾਰਾ ਨਹਿਰੀ ਵਿਭਾਗ ਦੇ ਕਬਜ਼ੇ ਦੇ ਹੇਠ ਹੀ ਰਹਿੰਦਾ ਪਿਆ।
ਹਾਂਜੀ, ਆ ਜਿੰਨੀ ਇਹ ਜਿਹੜੀ ਲਾਈਨ ਆ ਨਾ ਜੀ ਸਾਰੀ, ਇਹ ਤਕਰੀਬਨ ਬ- ਘਰ ਹੋਣਾ ਹੈ ਜੀ ਸਾਡੇ ਮਹੱਲੇ ਮਹੱਲੇ ਦੇ ਚਾਰ ਪੰਜ ਸੌ ਘਰ ਹੋਣਾ ਜੀ, ਜਿਹੜਾ ਨਹਿਰ 'ਤੇ ਹੀ ਰਿਹਾ ਰਿਹਾ।
ਕਿੰਨੇ ਕੁ ਘਰ ਬਣੇ ਆ ਟੋਟਲ? ਸਾਰਾ ਕਬਜ਼ੇ ਤੇ ਆ?
ਸਾਰਾ ਕਬਜ਼ੇ 'ਤੇ ਹੀ ਹੈ, ਸਾਰਿਆਂ ਦੇ ਮੀਟਰ ਲੱਗੇ ਹੋਏ ਜੀ।
ਸਾਰਿਆਂ ਦੇ ਮੀਟਰ ਲੱਗੇ ਹੋਏ ਆ? ਕੀ ਕਾਰਨ ਹੈ ਤੁਹਾਡਾ ਹੀ ਮੀਟਰ ਕਿਉਂ ਲਵਾਤਾ ਵਾ?
ਮੇਰਾ ਮੀਟਰ ਤਾਂ ਆ ਜੀ, ਇਹ ਮੈਨੂੰ ਕਹਿੰਦੇ ਆ ਸੋਹਣ ਲਾਲ, ਸੁਖਦੇਵ ਸਿੰਘ ਅਤੇ ਗੋਗੀ। ਸੋਹਣ ਲਾਲ ਕਹਿੰਦਾ ਵੀ ਆਹ ਜਿਹੜੀ ਜਗ੍ਹਾ ਹੈ ਮੈਨੂੰ ਚਾਹੀਦੀ ਆ ਮੂਹਰਿਓਂ, ਅਤੇ ਗੋਗੀ ਕਹਿੰਦੀ ਪਿਛਲੀ ਜਿਹੜੀ ਜਗ੍ਹਾ ਆ, ਜਿਹੜੀਆਂ ਮੇਰੀਆਂ ਨੀਆਂ ਆ, ਉਹ ਮੈਨੂੰ ਚਾਹੀਦੀ। ਤਾਂ ਸੁਖਦੇਵ ਸਿੰਘ ਕਹਿੰਦਾ ਆਹ ਜਿਹੜੀ ਨਾਲ ਦੀ ਕੰਧ ਆ ਤੇਰੀ, ਇਹ ਇੱਧਰ ਨੂੰ ਕਰ, ਤਿੰਨ ਫੁੱਟ ਦੀ ਮੈਨੂੰ ਗਲੀ ਚਾਹੀਦੀ। ਮੈਨੂੰ ਡਰਾਉਂਦੇ ਧਮਕਾਉਂਦੇ ਬਹੁਤ ਆ ਜੀ, ਕਿਉਂਕਿ ਪੈਸੇ ਧੇਲੇ ਵਾਲੇ ਆ, ਅਸੀਂ ਹੈਗੇ ਗਰੀਬ ਬੰਦੇ।
ਕਿਆ
ਕਹਿੰਦੇ ਵੀ ਜੇ ਜਗ੍ਹਾ ਛੱਡ ਦੇਂਗਾ ਠੀਕ ਆ, ਨਹੀਂ ਤਾਂ ਸਾਨੂੰ ਛਡਾਉਣੀ ਆਉਂਦੀ ਆ।
ਨਹੀਂ, ਤੁਸੀਂ ਜਦੋਂ ਤੁਹਾਡਾ ਮੀਟਰ ਲੱਗਾ, ਤੁਸੀਂ ਕਦੀ ਐਸ ਡੀ ਓ ਨੂੰ ਜਾਂ ਬਿਜਲੀ ਡਿਪਾਰਟਮੈਂਟ ਦੇ ਕਿਸੇ ਨੂੰ ਪੁੱਛਿਆ ਨਹੀਂ ਵੀ ਮੀਟਰ ਕਿਉਂ ਲਾ ਰਹੇ ਆ? ਉਹਨਾਂ ਨੇ ਕੀ ਜਵਾਬ ਦਿੱਤਾ?
ਉਹ ਕਹਿੰਦੇ ਜੀ ਸਾਨੂੰ ਨਹਿਰ ਵਿਭਾਗ ਵਾਲਿਆਂ ਨੇ ਕਿਹਾ ਜੀ।
ਨਹੀਂ, ਨਹਿਰ ਵਿਭਾਗ ਨੇ
ਤੇ ਨਹਿਰ ਵਿਭਾਗ ਵਾਲਿਆਂ ਨੂੰ ਕਿਹਨੇ ਕਿਹਾ, ਕਦੀ ਪਤਾ ਕੀਤਾ ਹੈ?
ਨਹਿਰ ਵਿਭਾਗ ਵਾਲਿਆਂ ਨੂੰ ਸੋਹਣ ਲਾਲ, ਸੁਖਦੇਵ ਸਿੰਘ ਅਤੇ ਆਪਣਾ ਸ- ਗੋਗੀ।
ਮੈਨੂੰ ਕਹਿਣ ਦਾ ਮਤਲਬ ਕਿ ਸਰਮਾਏਦਾਰ ਬੰਦਾ ਇੱਕ ਗਰੀਬ ਬੰਦੇ ਦੇ ਉੱਤੇ ਕਹਿ ਲਓ ਕਿ ਦਬਾਅ ਪਾ ਕੇ ਕਿਤੇ ਨਾ ਕਿਤੇ ਜਗ੍ਹਾ ਹੜੱਪਣ ਦੀ ਆੜ ਦੇ ਵਿੱਚ ਇਹ ਸਾਰਾ ਮਾਮਲਾ ਜਿਹੜਾ ਕਿ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ, ਬਿਜਲੀ ਵੀ ਕਟਵਾਈ ਆ ਤਾਂ ਹੋਰ ਵੀ ਚੀਜ਼ਾਂ ਫੈਸਿਲਿਟੀਆਂ ਤੋਂ ਤੁਹਾਨੂੰ ਵੰਚਿਤ ਕਰ ਰਿਹਾ ਵਾ।
ਹਾਂਜੀ।
ਤੇ ਇਹ ਜਿਹੜੇ ਇੱਧਰ ਦੇ ਅਧਿਕਾਰੀ ਹੁੰਦੇ ਜਿਹੜੇ ਕਿ ਚ- ਇਹ ਜਦ ਕਿ ਆਪ ਤਾਂ ਮਹਿਲਾਂ ਦੇ ਵਿੱਚ ਬੈਠੇ ਆ।
ਨਹੀਂ, ਆਪ ਵੀ ਇਹਨਾਂ ਦੇ ਕਬਜ਼ੇ ਆ ਜੀ, ਇਹਨਾਂ ਨੇ ਕਿਰਾਇਆਂ 'ਤੇ ਦਿੱਤੇ ਪਏ ਆ ਬਣਾ ਕੇ। ਸੋਹਣ ਲਾਲ ਨੇ ਵੀ ਆਹ ਬਣਾਇਆ ਪਿਆ।
ਅੱਛਾ, ਆਪ ਵੀ ਇਹਨੇ ਨਹਿਰ ਤੇ ਕਬਜ਼ਾ ਕਰਕੇ ਅਗਾਂਹ ਕਿਰਾਏ ਤੇ ਦਿੱਤੇ ਪਏ ਆ।
ਹਾਂਜੀ ਹਾਂਜੀ, ਅਤੇ ਇਹ ਜਿਹੜੀ ਗੋਗੀ ਆ, ਉਹਨੇ ਵੀ ਪਿੱਛੇ ਵਲਿਆ ਪਿਆ ਜੀ ਸਾਰਾ।
ਤਾਂ ਕਹਿਣ ਦਾ ਮਤਲਬ ਕਿ ਆਪਣੇ ਆਪ ਨੂੰ ਬਿਲਕੁਲ ਸਾਫ਼ ਸੁਥਰੇ ਚਿੱਟੇ ਕੁੜਤੇ ਪਜਾਮੇ ਵਾਲੇ ਦੱਸਦੇ ਆ।
ਹਾਂਜੀ ਹਾਂਜੀ।
ਇੱਕ ਤੁਹਾਡੀ ਸੋਸ਼ਲ ਮੀਡੀਆ ਜਿਹੜੀ ਵੀਡੀਓ ਵਾਇਰਲ ਸੀ, ਤੁਸੀਂ ਰਾਤ ਨੂੰ ਆਂਡੇ ਦੀਆਂ ਟਰੇਆਂ ਵਾਲੀ, ਕੀ ਕਾਰਨ ਹੈ ਸਾਰਾ ਇਹ?
ਆਂਡਿਆਂ ਦੀਆਂ ਆਂਡਿਆਂ ਦੀਆਂ ਟਰੇਆਂ ਇੱਦਾਂ ਆ ਜੀ, ਇੱਥੇ ਕਿਹੜਾ ਕੋਈ ਹੁਣ ਲਾਈਟ ਹੈਗੀ ਆ ਜੀ। ਸਾਰਾ ਮੁਹੱਲਾ ਜਿੰਨਾ ਇਹਨਾਂ ਦੇ ਸਾਰਿਆਂ ਦੇ ਮੀਟਰ ਲੱਗੇ ਪਏ ਆ, ਏ ਸੀ ਲਾਉਂਦੇ, ਸਾਰਿਆਂ ਦੇ ਕਨੈਕਸ਼ਨ ਚੱਲਦੇ ਪਏ ਆ। ਮੇਰਾ ਇਕੱਲੇ ਦਾ ਹੀ ਇਹਨਾਂ ਨੇ ਕੱਟਿਆ ਜੀ।
ਇਹ ਤੁਹਾਡਾ ਜਿਹੜਾ ਕਨੈਕਸ਼ਨ ਆ, ਇਹ ਕਿਹੜਾ ਸਿਟੀ ਵਨ ਦੇ ਵਿੱਚ ਕਿ ਸਿਟੀ ਟੂ ਚ?
ਇਹ ਸਿਟੀ ਵਨ ਦੇ ਵਿੱਚ ਹੀ ਹੈ ਜੀ।
ਇਹ ਤੁਹਾਡਾ ਸਿਟੀ ਵਨ ਦੇ ਵਿੱਚ ਪੈਂਦਾ ਏਰੀਆ।
ਮਤਲਬ ਕਹਿਣ ਦਾ ਮਤਲਬ ਤੁਸੀਂ ਇੰਨੀ ਭਾਰੀ ਗਰਮੀ ਦੇ ਵਿੱਚ ਰਾਤ ਨੂੰ ਆਂਡੇ ਦੀਆਂ ਟਰੇਆਂ ਬਾਲ ਕੇ ਮ, ਮੱਛਰ ਮੱਖੀ ਤੋਂ ਬਚਾਅ ਲਈ।
ਹਾਂਜੀ ਹਾਂਜੀ, ਜਿੰਨੀ ਦੇਰ ਆਂਡਿਆਂ ਦੀਆਂ ਟਰੇਆਂ ਦਾ ਧੂੰਆਂ ਰਹਿੰਦਾ ਆ, ਉਨੀ ਦੇਰ ਮੱਛਰ ਨਹੀਂ ਲੜਦਾ ਜੀ। ਬਾਅਦ 'ਚ ਫਿਰ ਪੱਖੀ ਦੀ ਝੱਲ ਮਾਰਦੇ ਰਹੀਦਾ ਜੀ, ਨਿਆਣਿਆਂ ਨੂੰ ਇੱਦਾਂ ਟਾਈਮ ਪਾਸ ਕਰੀ ਜਾਈਦਾ ਜੀ।
ਅਤੇ ਇੱਕ ਹੋਰ ਤੁਸੀਂ ਗੱਲ ਕਹੀ ਸੀ ਵਾਇਰਲ ਵੀਡੀਓ ਦੇ ਵਿੱਚ ਕਿ ਜੇ ਮੇਰਾ ਮੀਟਰ ਨਹੀਂ ਲਾਉਣਾ ਤਾਂ ਭਾਵੇਂ ਸਾਰਿਆਂ ਦੇ ਬੁਲਡੋਜ਼ਰ, ਪਰ ਉਹ ਕੀ ਕਹਾਣੀ ਹੈ?
ਉਹ ਇਹੀ ਕਹਾਣੀ ਹੈ ਜੀ, ਇਹ ਵੀ ਕਹਿੰਦੇ ਤੇਰੇ ਮੀਟਰ ਵੀ ਨਹੀਂ ਲੱਗਣ ਦੇਣਾ ਅਸੀਂ, ਤੇਰਾ ਥਾਂ ਵੀ ਅਸੀਂ ਲੈ ਲੈਣਾ ਆ। ਮੈਂ ਤਾਂ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਹੈ ਜੀ, ਮੈਂ ਇਨਸਾਫ ਦੀ ਮੰਗ ਕਰਦਾ। ਜੇ ਮੇਰਾ ਮੀਟਰ ਲਾਇਆ ਜਾਂ ਸਾਰੇ ਮੁਹੱਲੇ ਦਾ ਮੀਟਰ ਜਿਹੜਾ ਨਹਿਰ 'ਤੇ ਜਿੰਨੇ ਵੀ ਘਰ ਆ ਸਾਰਿਆਂ ਦੇ ਲਾਏ ਜਾਣ, ਜਾਂ ਫਿਰ ਸਾਰਿਆਂ ਦੇ ਬੁਲਡੋਜ਼ਰ ਫੇਰ ਦੇਣ ਜੀ।
ਤਾਂ ਕੋਈ ਤੁਹਾਡੇ ਤੇ ਝੂਠੀਆਂ ਕੰਪਲੇਂਟਾਂ ਵੀ ਦੇ ਰਹੇ ਥਾਣੇ ਦੇ ਵਿੱਚ?
ਝੂਠੀਆਂ ਕੰਪਲੇਂਟਾਂ ਰੋਜ਼ ਹੀ ਦੇਣ ਤੁਰੇ ਰਹਿੰਦੇ ਆ, ਰੋਜ਼ ਹੀ ਰੋਜ਼ ਹੀ।
ਕੀ ਐਲੀਗੇਸ਼ਨ ਕੀ ਲਵਾਉਂਦੇ ਤਾਂ?
ਐਲੀਗੇਸ਼ਨ ਇਹ ਆਪ ਹੀ ਹੈ ਜੀ ਇਹਨਾਂ ਦੇ। ਆ ਗੋਗੀ ਆ, ਇਹ ਕਹੀ ਜਾਂਦੀ ਆ ਵੀ ਧੱਕੇ ਨਾਲ ਗਲ ਪੈਂਦੀ ਆ ਮੇਰੇ। ਇਹਦੀਆਂ ਕੁੜੀਆਂ ਆ ਦੋ, ਕਿਰਨੀ ਆ, ਅੰਜੂ ਆ, ਗੋਗੀ ਆਪ ਆ। ਇਹ ਕਹਿੰਦੀ ਵੀ ਅਸੀਂ ਤੇਰੇ ਗਲ ਪੈਣਾ ਆ, ਕੱਪੜੇ ਪਾੜ ਕੇ ਅਸੀਂ ਥਾਣੇ ਪੇਸ਼ ਹੋ ਜਾਣਾ ਆ, ਤੈਨੂੰ ਅਸੀਂ ਜੇਲ੍ਹ ਦੇ ਵਿੱਚ ਸਿੱਟਣਾ ਆ। ਅਤੇ ਸੋਹਣ ਲਾਲ ਆ, ਇਹ ਕਹਿੰਦੇ ਵੀ ਤੇਰਾ ਮੁੰਡਾ ਸਕੂਲੇ ਜਾਂਦਾ ਆ, ਸਾਨੂੰ ਪਤਾ ਕਿਹੜੇ ਸਕੂਲ ਦੇ ਵਿੱਚ ਪੜ੍ਹਦਾ ਆ, ਜੇ ਤੈਨੂੰ ਆਪਣਾ ਘਰ ਚਾਹੀਦਾ, ਆਪਣੇ ਪਰਿਵਾਰ ਦੇ ਮੈਂਬਰ ਚਾਹੀਦੇ ਆ, ਤਾਂ ਇੱਥੋਂ ਜਗ੍ਹਾ ਖਾਲੀ ਕਰ ਦੇ।
ਕੱਲ੍ਹ ਨੂੰ ਜੇ ਤੁਹਾਡੇ ਪਰਿਵਾਰ ਦੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਜੀ, ਸੋਹਣ ਲਾਲ, ਗੋਗੀ, ਸੁਖਦੇਵ ਸਿੰਘ ਸਨ ਫਸਾਦ ਸਿੰਘ, ਇਹ ਘਰ ਤਿੰਨੇ ਜ਼ਿੰਮੇਵਾਰ ਆ ਜੀ।
ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜਿਹੜੇ ਕਿ ਇੱਧਰ ਦੇ ਕਹਿ ਲਓ ਕਿ ਜਗ੍ਹਾ ਦੇ ਲਾਲਚੀ ਜਿਹੜੇ ਕਹਿ ਸਕਦੇ ਆਪਾਂ ਬੰਦੇ, ਜਦੋਂ ਗਰੀਬ ਬੰਦੇ ਨੂੰ ਪਰੇਸ਼ਾਨ ਕਰਨ, ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਹਾਂਜੀ, ਮੰਗ ਇਹੀ ਕਰਦਾ ਆ ਜੀ, ਮੇਰਾ ਮੀਟਰ ਲੱਗਣਾ ਚਾਹੀਦਾ। ਜੇ ਮੇਰਾ ਮੀਟਰ ਨਹੀਂ ਲੱਗਣਾ ਤਾਂ ਸਾਰਿਆਂ ਦੇ ਲਾਏ ਜਾਣ। ਮੰਗ ਇਹ ਹੈ ਜੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਨਹਿਰੀ ਵਿਭਾਗ ਦਾ ਡਰ ਦਿਖਾ ਕੇ, ਕਿਤੇ ਨਾ ਕਿਤੇ ਜਾਂ ਆਪਣੇ ਸਰਕਾਰ ਦਾ ਡਰ ਦਿਖਾ ਕੇ, ਮਤਲਬ ਕਿ ਕਿਤੇ ਨਾ ਕਿਤੇ ਤੁਹਾਡੇ 'ਤੇ ਜ਼ਿਆਦਤੀ ਕਰ ਰਹੇ ਆ।
ਹਾਂਜੀ, ਹਾਂਜੀ, ਕਿਉਂਕਿ ਇਹਨਾਂ ਦੇ ਬੱਚੇ ਬਾਹਰ ਆ ਜੀ, ਤਿੰਨਾਂ ਦੇ ਹੀ, ਸੁਖਦੇਵ ਦੇ ਵੀ, ਗੋਗੀ ਦੇ ਵੀ, ਸੋਹਣ ਲਾਲ ਦੇ ਵੀ। ਇਹ ਕਹਿੰਦੇ ਸਾਨੂੰ ਪੰਜ ਦਸ ਲੱਖ ਰੁਪਈਏ ਨਾਲ ਫਰਕ ਕੁਛ ਨਹੀਂ ਪੈਣਾ ਅਤੇ ਅਸੀਂ ਤੇਰੀ ਜ਼ਿੰਦਗੀ ਤਬਾਹ ਕਰ ਦੇਣੀ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ ਜੀ। ਛੋਟੇ ਛੋਟੇ ਬੱਚੇ ਮੇਰੇ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੋਗੀ ਆ।
ਹਾਂਜੀ ਗੋਗੀ ਜੀ, ਕੀ ਗੱਲ ਕੀ ਹੈ? ਤੁਹਾਡਾ ਵੀ ਗਵਾਂਢ ਵਾ ਤੇ ਇਹ ਸਾਰਾ ਮਾਮਲਾ ਕੀ ਹੈ ਜਿਹੜਾ ਕਿ ਤੁਹਾਡਾ ਵੀ ਨਾਮ ਇਹ ਕਹਿ ਲਓ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਉਹ 'ਚ ਲੈ ਰਹੇ ਹੈ?
ਹਾਂਜੀ, ਨਾਂ ਤਾਂ ਲੈ ਰਹੇ ਆ, ਪਰ ਇਹਨਾਂ ਨੇ ਵੀਡੀਓ ਗਲਤ ਵਾਇਰਲ ਕਰ ਦਿੱਤੀ ਆ ਕਿ ਸਾਰੇ ਮਹੱਲੇ ਨੂੰ ਪਤਾ ਕਿ ਅਸੀਂ ਇੱਦਾਂ ਦਾ ਕੋਈ ਕਦਮ ਨਹੀਂ ਚੱਕਦੇ। ਸਾਰਾ ਮਹੱਲਾ ਸਾਡੇ ਨਾਲ ਵਾ, ਤਾਂ ਅਸੀਂ ਇੱਦਾਂ ਦਾ ਕਦਮ ਨਹੀਂ ਚੱਕਦੇ। ਇਹ ਬੰਦਾ ਬੇਗੁਨਰਿਆ ਗਾਲਾਂ ਕੱਢਦਾ, ਬਹੁਤ ਕੁਛ ਕਰਦਾ, ਮੰਦਾ ਬੋਲਦਾ। ਇਹ ਹੁਣ ਲੋਕਾਂ ਕੋਲ ਇਹ ਗੱਲ ਕਹਿੰਦਾ ਕਿ ਸੁਖਦੇਵ ਸਿੰਘ ਕੋ ਇਹਨੇ ਖੁਦ ਕਿਹਾ ਕਿ ਇਹ ਜਨਾਨੀ ਮੈਂ ਮਾਰਨੀ ਆ, ਭਾਵੇਂ ਕਿਤੇ ਵੀ ਮਰ ਮਾਰ ਦੇਵਾਂ ਮੈਂ, ਕਿ ਮੇਰੇ ਬੱਚੇ ਬਾਹਰ ਗਏ ਹੋਏ ਆ।
ਇਹ ਤਾਂ ਤੁਹਾਡੇ ਜਿਹੜੇ ਵਾਰਡ ਦਾ ਐਮ ਸੀ ਹੈ ਕਿ ਅਹ, ਸਰਪੰਚ ਆ?
ਹਾਂਜੀ,
ਤੁਹਾਡੇ ਵਾਰਡ ਦਾ ਐਮ ਸੀ ਕਿਹੜਾ ਵਾ?
ਵੀਰਾ ਸਿੰਘ।
ਤੇ ਨਹੀਂ, ਇਹ ਸਾਰਾ ਮਾਮਲਾ ਤੁਸੀਂ ਐਮ ਸੀ ਦੇ ਧਿਆਨ 'ਚ ਲਿਆਂਦਾ?
ਲਿਆਂਦਾ ਹੋਇਆ ਵਾ, ਪਰ ਉਹ ਇਹ ਇਹ ਤੇ ਨਹਿਰ ਭਾਗ ਵਾਲਿਆਂ ਦੇ ਮਤਲਬ 'ਚ ਨਹੀਂ ਆਉਣ ਡਿਆ ਹੋਇਆ। ਉਹ ਕਹਿੰਦਾ ਨਹਿਰ ਭਾਗੀ 'ਚ ਨਹੀਂ ਮੈਂ ਆਉਣਾ।
ਨਹੀਂ, ਚਲੋ ਉਹ ਕਬਜ਼ੇ ਵਾਲੀ ਤਾਂ ਨਹੀਂ ਹੈਗੀ ਜਿਹੜੀ ਕਿ ਇੱਕ ਤਰੀਕੇ ਨਾਲ ਪ- ਪੂਰੇ ਮੁਹੱਲੇ ਨੂੰ ਤੰਗ ਪਰੇਸ਼ਾਨ ਕਰਨਾ, ਕਿਤੇ ਨਾ ਕਿਤੇ ਪਰਿਵਾਰ ਮੁਹੱਲੇ ਦੇ ਉੱਤੇ ਝੂਠੇ ਐਲੀਗੇਸ਼ਨ ਵੀ ਲਗਾਉਣਾ, ਤਾਂ ਐਮ ਸੀ ਦੀ ਭੂਮਿਕਾ ਕੀ ਹੈ ਕਿ ਉਹ ਜਿੱਦਾਂ ਕਿ ਇੱਧਰ ਮਾਮਲੇ ਨੂੰ ਕੋਈ ਕੋਈ ਗੱਲਬਾਤ ਬਿਠਾ ਕੇ ਕੋਈ ਕੀਤੀ ਜਾਂ ਕਰਾਈ?
ਹਾਂਜੀ, ਐਮ ਸੀ ਭਾਜੀ ਹੈ ਨਹੀਂ ਗੇ ਇੱਥੇ।
ਐਮ ਸੀ ਭਾਜੀ ਗਏ ਹੋਏ, ਐਮ ਸੀ ਦੀ ਵੀ ਗੱਲ ਨਹੀਂ ਮੰਨਦੇ। ਐਮ ਸੀ ਭਾਜੀ ਗਏ ਹੋਏ ਆ ਕਿਤੇ, ਨਹੀਂ ਤਾਂ ਕੱਲ੍ਹ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਣੀ ਸੀਗੀ, ਪਰ ਭਾਜੀ ਦੋ ਤਿੰਨਾਂ ਦਿਨਾਂ ਵਾਸਤੇ ਕਿਤੇ ਗਏ ਹੋਏ ਆ। ਪਰ ਇਹਨਾਂ ਨੇ ਜਿਹੜਾ ਕੱਲ੍ਹ ਮੀਡੀਆ ਸੱਦ ਕੇ ਅਤੇ ਮੇਰੇ ਘਰ ਵਾਲੇ ਦਾ, ਮੇਰਾ ਅਤੇ ਮੇਰੀਆਂ ਬੇਟੀਆਂ ਦਾ ਨਾਂ ਲਿਆ, ਉਹ ਬਹੁਤ ਗਲਤ ਕੀਤਾ, ਕਿਉਂਕਿ ਕੱਲ੍ਹ ਇਹਨਾਂ ਦੀਆਂ ਵੀ ਬੇਟੀਆਂ ਜਵਾਨ ਹੋਣੀਆਂ ਵਾ।
ਨਹੀਂ ਨਹੀਂ, ਮੀਡੀਆ ਨਹੀਂ ਹੈਗੀ ਜੀ, ਉਹ ਸੋਸ਼ਲ ਮੀਡੀਆ ਤੇ ਇਹਨਾਂ ਨੇ ਵਾਇਰਲ ਕੀਤੀ ਵੀਡੀਓ ਖੁਦ ਬਣਾ ਕੇ,
ਸੋਸ਼ਲ ਮੀਡੀਆ ਤੇ ਵੀਡੀਓ
ਬੈਰੀ ਵਾਇਰਲ ਕੀਤੀ ਇਹਨਾਂ ਨੇ, ਇਹਨਾਂ ਨੇ ਫੋਨ 'ਤੇ ਬਣਾ ਕੇ ਤਾਂ ਵਾਇਰਲ ਕੀਤੀ ਆ।
ਆਪ ਬਣਾ ਕੇ ਵਾਇਰਲ।
ਫਿਰ ਇੱਕ ਬੰਦੇ ਨੂੰ ਪਾਈ, ਉਹਨੇ ਗਾਂਹ ਸਾਰਿਆਂ ਨੂੰ ਵਾਇਰਲ ਪਾ ਕਰ ਦਿੱਤੀ ਆ ਵੀਡੀਓ। ਇੱਕੋ ਬੰਦੇ ਨੂੰ ਪਾਈ ਆ, ਬਾਕੀ ਕਿਸੇ ਦੇ ਫੋਨ 'ਤੇ।
ਨਹੀਂ, ਚਲੋ ਉਸ ਵੀਡੀਓ ਦੇ ਸੰਬੰਧੀ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਕਿ ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀ ਹੈ ਤੇ ਇਹ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ 'ਚ ਸੱਚਾਈ ਕਾਹਦੀ? ਇਹਦੇ 'ਚ ਸੱਚਾਈ ਹੈ ਨਹੀਂ, ਬੇਟੀ ਤਾਂ ਹੈ ਹੀ ਨਹੀਂ ਇੱਥੇ ਕੋਈ ਵੀ। ਬੇਟੀ ਤਾਂ ਮੇਰੀ ਬਾਹਰ ਗਈਆਂ ਹੋਈਆਂ ਵਾ।
ਤੁਹਾਡੇ ਕਿੰਨੇ ਬੱਚੇ ਹੈ?
ਮੇਰੀਆਂ ਚਾਰ ਬੇਟੀਆਂ ਵਾ।
ਤਾਂ
ਮੇਰਾ ਮੁੰਡਾ ਦੁਬਈ 'ਚ ਆ ਅਤੇ ਬੇਟੀਆਂ ਵੀ ਮੇਰੀਆਂ ਤਿੰਨ ਗਈਆਂ ਹੋਈਆਂ ਬਾਹਰ।
ਬਸ ਠੀਕ ਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹਾਂਜੀ ਸੁਖਦੇਵ ਜੀ, ਉਹ ਪਰਿਵਾਰ ਵੱਲੋਂ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾਂਦੇ ਹੈ, ਤੇ ਇਹ ਕੀ ਮਾਮਲਾ ਕੀ ਹੈ ਸਰ?
ਇਹ ਜੀ ਝੂਠੇ ਇਲਜ਼ਾਮ ਲਗਾਏ ਜਾਂਦੇ ਆ। ਮੇਰੇ ਨਾਲ ਇਹ ਗਵਾਂਢ ਆ, ਮੈਂ ਛੇ ਫੁੱਟ ਗਲੀ ਛੱਡੀ, ਉਹ ਇਹਨਾਂ ਨੇ ਰਾਤ ਨੂੰ ਬੰਦੇ ਸੱਦ ਕੇ ਵੜ ਲਈ। ਮੇਰਾ ਬਾਬੇ ਦਾ ਰਾਹ ਬੰਦ ਕਰਤਾ। ਮੈਂ ਇੱਥੇ ਮੇਲਾ ਕਰਾਉਂਦਾ ਸੀ, ਉਹ ਇਹਨਾਂ ਨੇ ਜਗ੍ਹਾ ਸਾਰੀ ਵੜ ਲਈ ਰਾਤ ਨੂੰ ਬੰਦੇ ਇਕੱਠੇ ਕਰਕੇ। ਹੁਣ ਇਹ ਕਰਕੇ ਇਹ ਝੂਠੇ ਆ ਪ੍ਰੋਪੋਗੰਡੇ ਕਰਦੇ ਆ, ਕਦੇ ਵੀਡੀਓ ਬਣਾਉਂਦੇ ਆ, ਕਦੇ ਕੁਛ। ਦੋ ਤਿੰਨ ਬੰਦੇ ਆ ਇਹਨਾਂ ਨਾਲ ਰਲੇ ਜਿਹੜੇ ਰਾਤ ਨੂੰ ਆ ਜਾਂਦੇ ਸ਼ਰਾਬਾਂ ਪੀ ਕੇ। ਬਾਕੀ ਤਾਂ ਬਹੁਤ ਇਕੱਠੇ ਹੋ ਜਾਂਦੇ, ਪੱਚੀ ਤੀਹ ਤੀਹ ਬੰਦੇ ਹੋ ਜਾਂਦੇ ਇਕੱਠੇ। ਸਾਨੂੰ ਨਹੀਂ ਪਤਾ ਕੀ ਕਰਦੇ ਰਾਤ ਨੂੰ, ਕੀ ਨਹੀਂ ਕਰਦੇ ਇਹ।
ਨਹੀਂ, ਉਸ ਟਾਈਮ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਨਹੀਂ ਕਰਦੇ ਕੋਈ?
ਹਾਂਜੀ, ਅਸੀਂ ਕੀਤੀ ਸੀ ਸਰ ਕੰਪਲੇਂਟ, ਅਸੀਂ ਕੀਤੀ ਸੀਗੀ। ਇਹਨਾਂ ਨੇ ਪੈਰੀਂ ਹੱਥ ਲਾ ਕੇ ਰਾਜੀਨਾਮਾ ਸਾਡੇ ਨਾਲ ਕਰ ਲਿਆ ਸੀ, ਮੈਂ ਦੁਬਾਰਾ ਨਹੀਂ ਤੁਹਾਡੇ ਨਾਲ ਕੋਈ ਗੱਲ ਕਰੂੰਗਾ, ਤੇ ਪਰ ਇਹਨਾਂ ਨੇ ਸਾਡੇ ਨਾਲ ਹੀਲੇ ਕਰਨ ਹਟੇ ਨਹੀਂ ਹੈਗੇ। ਹੁਣ ਅਸੀਂ ਫਿਰ ਪਿੰਡ ਸਾਰੇ ਨੇ ਸਾਂਝੇ ਹੋ ਕੇ ਅਸੀਂ ਦਰਖਾਸਤ ਦਿੱਤੀ ਆ, ਤੇ ਉਹ ਵੀ ਹਾਲੇ ਸਾਡੇ ਕੋਈ ਗੱਲ ਨਹੀਂ ਗਾਂਹ ਤੋਰੀ ਹੈਗੀ, ਕਿਉਂ ਬੰਦੇ ਗੱਲ ਨੱਪ ਦਿੰਦੇ ਸਾਡੀ।
ਮਤਲਬ ਕਿ ਮੇਨ ਤਾਂ ਜਿਹੜੀ ਕੰਪਲੇਂਟ ਹੈ ਉਹਨਾਂ ਦੀ ਇਹੀ ਇਲਜ਼ਾਮ ਆ ਕਿ ਤੁਹਾਡੇ ਕਹਿਣ ਦੇ ਮੁਤਾਬਿਕ ਹੀ ਮੇਰਾ ਬਿਜਲੀ ਦਾ ਕਨੈਕਸ਼ਨ ਕੱਟਿਆ।
ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਉਹ ਸਰਕਾਰੀ ਮਹਿਕਮੇ ਦਾ ਕੰਮ ਆ, ਉਹਨਾਂ ਨੇ ਆਪਣਾ ਮੀਟਰ ਦੇਖ ਕੇ ਲਾ ਲਿਆ ਆ। ਅਸੀਂ ਕੋਈ ਸ਼ਿਕਾਇਤ, ਸਾਡੀ ਸ਼ਿਕਾਇਤ ਜਿੱਥੇ ਕੀਤੀ ਆ ਸਾਬਤ ਕਰਨ ਸਾਨੂੰ, ਅਸੀਂ ਦੇਣਦਾਰ ਹੋਵਾਂਗੇ ਜੇ ਅਸੀਂ ਸ਼ਿਕਾਇਤ ਕਰਤਾ ਹੋਵਾਂਗੇ ਤਾਂ।
ਅਸੀਂ ਵੀ ਸਰਕਾਰੀ ਜਗ੍ਹਾ 'ਤੇ ਬੈਠੇ ਹਾਂ, ਸਰਕਾਰ ਸਾਡੇ ਨਾਲ ਜਿਹੜੀ ਮਰਜ਼ੀ ਕਾਨੂੰਨੀ ਕਾਰਵਾਈ, ਅਸੀਂ ਉਹਨਾਂ ਨਾਲ ਐਗਰੀ ਐਗਰੀ ਆ।
ਅਸੀਂ ਕੋਈ ਅਸੀਂ ਕੋਈ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ। ਉਹ ਤਾਂ ਬਸ ਝੂਠੇ ਪ੍ਰੋਪੋਗੰਡੇ ਕਰਦੇ ਆ, ਕਰਕੇ ਤਾਂ ਬਲੇਮ ਲਾਉਂਦੇ,
ਬਸ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਵੀ ਇਲਜ਼ਾਮ ਆ ਸਰਾਸਰ ਬੇਬੁਨਿਆਦ ਤੇ ਝੂਠਾ ਵਾ।
ਸਾਰੇ ਸਾਰੇ ਗਲਤ ਆ।
ਬੇਬੁਨਿਆਦ ਲਾਉਂਦੇ, ਝੂਠੇ ਲਾਉਂਦੇ ਆ,
ਬਸ ਠੀਕ ਆ।
ਸਾਨੂੰ ਇਹ ਪੂਰਾ ਖਤਰਾ। ਇਹਨਾਂ ਦੇ ਸਾਹਮਣੇ ਉਹਨੇ ਕਿਹਾ, ਕਹਿੰਦਾ ਸੀ ਇੱਕ ਬੰਦਾ ਮਾਰਨਾ, ਅਸੀਂ ਛੇ ਭਰਾ ਆ, ਇੱਕ ਅੰਦਰ ਚਲ ਜਾਊਗਾ ਤੇ ਬਾਕੀ ਸਾਨੂੰ ਰੋਟੀ ਦੇਣਗੇ।
ਇੱਦਾਂ ਧਮਕੀਆਂ ਦਿੰਦੇ ਸਾਨੂੰ।
ਤੇ ਸਾਨੂੰ ਧਮਕੀ ਇਹਨਾਂ ਦੇ ਮੂੰਹ ਤੇ ਖੁਦ ਕਹੀ ਹੈ। ਇਹ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਵੀ ਇਹ ਗੱਲਾਂ ਹੋਈਆਂ ਕਿ ਨਹੀਂ ਹੋਈਆਂ। ਅਸੀਂ ਨਾ ਝੂਠ ਬੋਲਦੇ, ਨਾ ਸਾਨੂੰ ਲੋੜ ਆ। ਅਸੀਂ ਹੈਗੇ ਚਾਰ ਜੀ, ਸਾਨੂੰ ਇਹਨਾਂ ਤੇ ਖਤਰਾ, ਸਾਡੇ ਕੁਛ ਵੀ ਹੋਵੇ ਜ਼ਿੰਮੇਵਾਰ ਇਹ ਹੋਣਗੇ।
ਤੇ ਜਿਹੜੇ ਤੁਹਾਡੇ ਬੱਚੇ ਕਿੱਥੇ ਆ?
ਬਾਹਰ ਆ ਬੱਚੇ ਦੋਵੇਂ।
ਬੱਚੇ ਮੇਰੇ ਨਿਊਜ਼ੀਲੈਂਡ ਆ, ਇੱਕ ਮੇਰਾ ਦੋਤਾ ਮੇਰੇ ਕੋਲ ਸੋਲਾਂ ਸਾਲ ਦਾ ਰਹਿੰਦਾ, ਇੱਕ ਮੇਰੀ ਬੇਟੀ ਮੇਰੇ ਕੋਲ ਰਹਿੰਦੀ ਆ, ਦੋ ਜੀ ਅਸੀਂ ਅਸੀਂ ਦੋਨੋਂ ਬਿਮਾਰ ਰਹਿੰਦੇ ਹਾਂ। ਇਹ ਮੇਰੇ ਘਰ ਬੈਠ ਕੇ ਰਾਜੀਨਾਮਾ ਵੀ ਅਸੀਂ ਮੀਟਰ ਦਾ ਅਸੀਂ ਕਰਵਾਇਆ ਸੀਗਾ ਵੀ ਚਲੋ ਇਹਦੇ ਛੋਟੇ ਛੋਟੇ ਬੱਚੇ ਆ, ਮੀਟਰ ਲੱਗਾ ਲੱਗਾ ਰਹਿਣ ਦਿਓ। ਅਸੀਂ ਤਾਂ ਕੋਈ ਮਾੜਾ ਇਹਦਾ ਕੰਮ ਕੀਤਾ ਨਹੀਂ, ਇਹ ਫਿਰ ਵੀ ਸਾਨੂੰ ਪਰੇਸ਼ਾਨ ਕਰਦਾ।
ਪਰ ਸਾਨੂੰ ਨਹੀਂ ਪਤਾ ਉੱਥੇ ਇਹਦਾ ਕੀ ਰਾਜੀਨਾਮਾ ਹੋਇਆ, ਕੀ ਨਹੀਂ ਹੋਇਆ। ਥੋੜ੍ਹੇ ਦਿਨਾਂ ਬਾਅਦ ਆਣ ਕੇ ਉਹਨਾਂ ਨੇ ਮੀਟਰ ਲਾਹ ਕੇ ਲੈ ਗਏ।
ਬਸ ਸਾਨੂੰ ਖਤਰਾ ਸਾਰਾ, ਅਸੀਂ ਹੋਰ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਸਾਨੂੰ ਖਤਰਾ ਇਹਨਾਂ 'ਤੇ, ਸਾਡੀ ਸਹਾਇਤਾ ਚਾਹੀਦੀ ਸਾਨੂੰ।
ਸਰ, ਕੀ ਨਾਮ ਹੈ ਜੀ ਆਪਣਾ?
ਸੋਹਣ ਲਾਲ।
ਇਹ ਕਿਹੜਾ ਮਹੱਲਾ ਵਾ?
ਤਰਲੋਕਪੁਰਾ।
ਹਾਂਜੀ, ਕੀ ਗੱਲ ਕੀ ਹੋਈ ਹੈ ਕਿ ਜਿਹੜੇ ਕਿ ਤੁਹਾਡੇ ਕਹਿ ਲਓ ਕਿ ਘਰ ਦੇ ਆਪੋਜੀਟ ਜਿਹੜੇ ਪਰਿਵਾਰ ਹੈਗਾ, ਉਹਨਾਂ ਵੱਲੋਂ ਤੁਹਾਡੇ ਉੱਤੇ ਜਿਹੜੇ ਕਿ ਆਰੋਪ ਲਗਾਏ ਗਏ ਆ, ਸਾਰਾ ਮਾਮਲਾ ਕੀ ਆ?
ਮਾਮਲਾ ਇਹ ਹੈਗਾ ਕਿ ਇਹ ਜਿਹੜੇ ਹੈਗੇ ਆ, ਇਹ ਬਾਹਰੋਂ ਆ ਕੇ ਵਸੇ ਆ। ਇਹ ਸਰਕਾਰੀ ਜ਼ਮੀਨ 'ਤੇ ਕਬਜ਼ਾ ਕਰਦੇ ਆ। ਰਾਤ ਨੂੰ ਇਹਨਾਂ ਨੇ ਅਣਪਛਾਤੇ ਬੰਦੇ ਲਿਆ ਕੇ ਅਤੇ ਨਹਿਰ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਨਹਿਰ ਵਾਲਿਆਂ ਨੇ ਇਹਨਾਂ ਨੂੰ ਕਾਫੀ ਨੋਟਿਸ ਦਿੱਤੇ ਆ ਵੀ ਤੁਸੀਂ ਕਬਜ਼ਾ ਨਾ ਕਰੋ। ਇੱਕ ਵਾਰੀ ਉਹ ਢਵਾ ਵੀ ਗਏ ਆ। ਉਹ ਤੋਂ ਬਾਅਦ ਫਿਰ ਇਹਨਾਂ ਨੇ ਵੀ ਪੱਚੀ ਬੰਦੇ ਲਿਆ ਕੇ ਅਤੇ ਰਾਤੋਂ ਰਾਤ ਇਹਨਾਂ ਨੇ ਛੱਤ ਪਾ ਲਈ ਆ। ਉਹ ਉਹ ਤੋਂ ਬਾਅਦ ਵਿੱਚ ਫਿਰ ਆਪਣੇ ਨਹਿਰ ਵਾਲਿਆਂ ਨੇ ਇਹਨਾਂ ਨੂੰ ਚਾਰ ਨੋਟਿਸ ਦਿੱਤੇ ਆ ਵੀ ਤੁਸੀਂ ਇਹਨੂੰ ਆਪਣੇ ਸਰਕਾਰੀ ਜ਼ਮੀਨ 'ਤੇ ਕਬਜ਼ਾ ਨਾ ਕਰੋ ਅਤੇ ਜੇ ਤੁਹਾਡੀ ਕੋਈ ਮਾਲਕੀ ਹੈਗੀ ਹੈ ਤਾਂ ਮਾਲਕੀ ਦਿਖਾਓ। ਇਹ ਇਹਨਾਂ ਨੇ ਉਹਦੇ ਉਹਦੇ ਬਾਰੇ ਮਤਲਬ ਉਹ ਅਣਸੁਣਿਆ ਹੀ ਕਰ ਦਿੱਤਾ। ਜਿਹੜੇ ਉਹ ਸੀਗੇ ਆਪਣੇ ਉਹ ਨੋਟਸ ਨਾਲ ਸਾਰੇ ਇਹਨਾਂ ਨੇ ਪਾੜ ਦਿੱਤੇ ਆ। ਅਤੇ ਉਹ ਤੋਂ ਬਾਅਦ ਵਿੱਚ ਫਿਰ ਇਹਨਾਂ ਨੇ ਸਾਡੇ ਖਿਲਾਫ ਝੂਠੀਆਂ ਦਰਖਾਸਤਾਂ ਦਿੰਦੇ ਆ ਕਿ ਇਹ ਸਾਡੇ 'ਤੇ ਸ਼ਿਕਾਇਤ ਕਰਦੇ ਆ। ਜਦੋਂ ਸਰਕਾਰ ਦੀ ਜ਼ਮੀਨ ਆ ਤਾਂ ਸਰਕਾਰ ਨੇ ਲੈਣੀ ਲੈਣੀ ਆ, ਸਰਕਾਰ ਨੇ ਨੋਟਿਸ ਵੀ ਦੇਣੇ ਆ ਅਤੇ ਉਹਨਾਂ ਉਹਨਾਂ ਨੇ ਸਰਕਾਰ
ਕਾਰਨ ਕੀ ਹੈ ਕਿ ਇਹ ਕਹਿ ਲਓ ਕਿ ਪੂਰਾ ਮਹੱਲਾ ਇੱਕ ਪਰਿਵਾਰ ਦੇ ਖਿਲਾਫ ਹੋਇਆ ਪਿਆ, ਸਾਰਾ ਮਾਮਲਾ ਕੀ ਹੈ?
ਇਹ ਇਹ ਮਾਮਲਾ ਇਸ ਤਰ੍ਹਾਂ ਕਿ ਇਹ ਬਾਹਰੋਂ ਆ ਕੇ ਵਸਿਆ ਅਤੇ ਸਾਰੇ ਪਿੰਡ 'ਤੇ ਰੋਹ ਪਾਉਣਾ ਚਾਹੁੰਦੇ ਆ। ਜਿਹਨੂੰ ਮਰਜ਼ੀ ਧੀਆਂ ਨੂੰ ਫੜ ਲੈਂਦੇ ਆ, ਕੁੜੀ ਨੂੰ ਵੀ ਫੜ ਲੈਂਦੇ ਆ, ਬੰਦਿਆਂ ਨੂੰ ਵੀ ਫੜ ਲੈਂਦੇ ਆ ਅਤੇ ਜਿਹਨੂੰ ਕਹਿੰਦੇ ਵੀ ਅਸੀਂ ਅੱਗੇ ਵੀ ਕਤਲ ਕੀਤੇ ਆ, ਕੀਤੇ ਵੀ ਆ। ਅਤੇ ਬਲਾਤਕਾਰ ਦੇ ਵਿੱਚ ਇਹਦਾ ਭਰਾ ਇੱਕ ਸੋਨੂੰ ਅੰਦਰ ਵੀ ਰਹਿ ਕੇ ਆਇਆ। ਇਹ ਕਹਿੰਦੇ ਕਿ ਅਸੀਂ ਚਾਰ ਪੰਜ ਭਰਾ ਆ, ਜੇ ਸਾਡਾ ਦੋ ਇੱਕ ਮਰ ਜੂ ਨਾ, ਅਸੀਂ ਇਹਨਾਂ ਬੁੜੀ ਸਾਨੂੰ ਟੱਕਰ ਗਈ ਅਤੇ ਬੁੜੀਆਂ ਨੇ ਬੁੜੀ ਮਾਰ ਦੇਣੀ ਆ, ਜੇ ਬੰਦੇ ਟੱਕਰ ਗਏ ਤਾਂ ਬੰਦੇ ਨੂੰ ਅਸੀਂ ਬੰਦਿਆਂ ਨੇ ਮਾਰ ਦੇਣਾ। ਮਾਰ
ਤੇ ਤੁਸੀਂ ਇਸ ਸੰਬੰਧੀ ਕਦੀ ਸ਼ਿਕਾਇਤ ਪੁਲਿਸ ਨੂੰ ਨਹੀਂ ਦਿੱਤੀ?
ਦਿੱਤੀ ਅਸੀਂ ਅਤੇ ਉਹ ਫਿਰ ਚੁੱਪ ਕਰਕੇ ਉਹ ਬਲੇਰ ਆ ਇੱਕ ਇੱਕ ਲੱਕੀ ਆ, ਇਹ ਜਾ ਕੇ ਉੱਥੇ ਦਬਾ ਦਬੂ ਆਉਂਦੇ ਆ।
ਅੱਛਾ, ਜੇ ਗੱਲ ਕਰੀਏ ਆਪਾਂ ਇਹ ਸਾਰਾ ਮਾਮਲਾ ਜਿਹੜੀ ਰੰਜਿਸ਼ ਦਾ ਮਾਮਲਾ, ਜਿੱਥੇ ਤੱਕ ਸਾਨੂੰ ਲੱਗਦਾ ਇੱਕ ਮੀਟਰ ਤੇ ਆ ਕੇ ਟਿਕਿਆ ਵਾ, ਕੀ ਕਾਰਨ ਹੈ ਕਿ ਬਿਜਲੀ ਦਾ ਮੀਟਰ ਜਿਹੜਾ ਇਹਦਾ ਕੱਟਿਆ ਗਿਆ, ਜਾਂ ਉਹ ਕਹਿ ਰਿਹਾ ਕਿ ਤੁਹਾਡੀਆਂ ਸ਼ਿਕਾਇਤਾਂ ਤੇ ਵੀ ਇਹਦਾ ਮੀਟਰ ਕੱਟਿਆ ਜਾ ਰਿਹਾ ਵਾ?
ਹਾਂਜੀ, ਮੀ ਸਾਡੀਆਂ ਸ਼ਿਕਾਇਤਾਂ 'ਤੇ ਨਹੀਂ, ਅਸੀਂ ਨਹੀਂ ਕੀਤੀ।
ਤੁਸੀਂ ਇਹਦੀ ਕੋਈ ਸ਼ਿਕਾਇਤ ਕੀਤੀ ਜਾਂ
ਉਹ ਜਿਹੜੀ ਆਪਣੀ ਗੋਗੀ ਬੈਠੀ ਹੈ ਨਾ, ਗੋਗੀ ਦੇ ਉਹਨਾਂ ਦੇ ਚਾਰ ਮੀਟਰ ਲੱਗੇ ਆ ਅਤੇ ਆਪਣਾ ਨਿੰਮੋ ਆ ਅਤੇ ਦੋ ਤਿੰਨ ਹੋਰ, ਮਤਲਬ ਚਾਰ ਮੀਟਰ ਲੱਗੇ, ਉਹ 'ਚ ਬਕਸਾ ਚਾਰ ਮੀਟਰਾਂ ਦਾ ਹੀ ਆ, ਉਹ 'ਚ ਚਾਰ ਹੀ ਲੱਗ ਸਕਦੇ ਆ। ਇਹਨਾਂ ਨੇ ਪੰਜਵਾਂ ਮੀਟਰ ਚੋਰੀ ਰਾਤ ਨੂੰ ਲਵਾ ਲਿਆ। ਨਹਿਰ ਲਵਾ ਬਿਜਲੀ ਵਾਲਿਆਂ ਨੂੰ ਪਤਾ ਲੱਗਾ, ਉਹ ਮੀਟਰ ਲਾਹ ਕੇ ਲੈ ਗਏ। ਫਿਰ ਇਹਨਾਂ ਨੇ ਮਿਲ ਮਿਲਾ ਕਰਕੇ ਫਿਰ ਰਾਤ ਨੂੰ ਚੋਰੀ ਲਵਾ ਲਿਆ। ਹੁਣ ਉਹਨਾਂ ਨੇ ਐਕਸ਼ਨ ਲਿਆ। ਇਹ ਇਹ ਤਾਂ ਬਿਜਲੀ ਵਾਲੇ ਐਕਸ਼ਨ ਲੈ ਰਹੇ ਆ ਨਹਿਰ ਡਿਪਾਰਟਮੈਂਟ ਦੇ ਕਹਿਣ 'ਤੇ।
ਮਤਲਬ ਇਹਦੇ ਵੱਲੋਂ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲਾਇਆ ਜਾ ਰਿਹਾ ਸਰਾਸਰ ਝੂਠ ਤੇ ਗਲਤ ਆ।
ਉਹ ਝੂਠਾ ਆ, ਝੂਠ ਆ, ਸਾਰਾ ਝੂਠਾ ਆ।
ਮਤਲਬ ਤੁਸੀਂ ਇਹਦੇ ਵਿੱਚ ਤੇ ਕੋਈ ਸ਼ਿਕਾਇਤ ਨਹੀਂ ਕਰ ਰਹੇ, ਕੋਈ ਕੁਝ ਨਹੀਂ, ਜੋ ਕਰ ਰਹੇ ਸਰਕਾਰੀ ਵਿਭਾਗ ਵੱਲੋਂ ਕੀਤਾ ਜਾ ਰਿਹਾ।
ਨਾ ਕੋਈ ਸ਼ਿਕਾਇਤ ਨਹੀਂ ਕੋਈ, ਅਸੀਂ ਸਰਕਾਰੀ ਵਿਭਾਗ ਵੱਲੋਂ ਕੀਤਾ ਜਾ ਰਿਹਾ, ਅਸੀਂ ਕੁਛ ਨਹੀਂ ਕਰ ਰਹੇ, ਸਰਕਾਰ ਕਰ ਰਹੀ ਆ।
ਤੇ ਹੁਣ।